forty-five crores we have uh, spent on police welfare. Uh, upgradation of counter intelligence wing ਤੇ ਅੱਸੀ ਕਰੋੜ ਖਰਚਿਆ ਗਿਆ ਹੈਗਾ। ਚਾਲੀ ਕਰੋੜ ਸਾਈਬਰ ਕ੍ਰਾਈਮ ਡਿਵੀਜ਼ਨ ਨੂੰ ਅਪਗ੍ਰੇਡ ਕਰਨ ਤੇ ਖਰਚਿਆ ਗਿਆ ਹੈਗਾ। Strengthening of border police station ਤੇ ਸੱਠ ਕਰੋੜ ਖਰਚੇ ਗਏ ਹੈਗੇ। ਕੰਪਿਊਟਰਾਈਜੇਸ਼ਨ ਤੇ ਇੱਕ ਸੌ ਛੇ ਕਰੋੜ ਖਰਚੇ ਗਏ ਹੈਗੇ, ਤੇ ਪੁਲਿਸ ਬਿਲਡਿੰਗਸ ਤੇ ਹੁਣ ਤੱਕ ਇੱਕ ਸੌ ਬਤਾਲੀ ਕਰੋੜ ਅਸੀਂ ਸਪੈਂਡ ਕੀਤੇ ਹੈ। ਮਾਡਰਨਾਈਜੇਸ਼ਨ ਤੇ ਅੱਸੀ ਕਰੋੜ ਤੇ ਦੋ ਸੌ ਅਠਵੰਜਾ ਕਰੋੜ ਐਕਵੀਜ਼ੀਸ਼ਨ ਆਫ ਵਹੀਕਲਸ। ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜੇ ਸਾਡੇ ਪਲਾਨਸ ਹੈਗੇ, ਸੋ ਸਟਾਰਟਿੰਗ ਫਰੋਮ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈਗਾ, ਇਸ ਦੇ ਵਿੱਚ ਅ, ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਦੇ ਵਿੱਚ ਕਾਫੀ ਕਾਮਯਾਬੀ ਮਿਲੀ ਹੈ। ਇਸ ਨੂੰ ਵੇਖਦੇ ਹੋਏ ਅਸੀਂ ਅੱਗੇ ਵਧਾਵਾਂਗੇ ਵਿਲੇਜ ਡਿਫੈਂਸ ਕਮੇਟੀਆਂ ਨਾਲ ਕਾਫੀ ਐਕਸਟੈਂਸਿਵ ਇੰਟਰੈਕਸ਼ਨ ਤੇ ਉਹਨਾਂ ਦੀ ਟਿਪਸ ਤੇ ਬੇਸ ਤੇ, ਅ, ਤਾਂ ਕਿ ਅ, ਜਿਹੜਾ ਯੁੱਧ ਨਸ਼ਾ ਵਿਰੁੱਧ ਹੈ, it becomes more people's movement. ਸੋ ਇਸ ਲਈ ਅਸੀਂ ਇਹਨਾਂ ਨੇ ਵੀਡੀਸੀਜ਼ ਦੀ ਇੱਕ ਆਪਣੀ ਇੰਡੀਪੈਂਡੈਂਟ ਐਪ ਤਿਆਰ ਕੀਤੀ ਗਈ ਹੈ, ਤੇ ਸਾਡੇ ਸੌਫਟਵੇਅਰ ਨਾਲ ਅਸੀਂ ਇੱਕ ਬ੍ਰਿਜ ਸੌਫਟਵੇਅਰ ਬਣਾ ਕੇ ਐਨੋਨਿਮਸ ਤਰੀਕੇ ਨਾਲ ਜਿਹੜੇ ਵਿਲੇਜ ਡਿਫੈਂਸ ਕਮੇਟੀਆਂ ਵਾਲੇ ਸਾਨੂੰ ਟਿਪਸ ਦੇਣਗੇ, ਉਹਨਾਂ ਤੇ ਕਾਰਵਾਈ ਹੋਊਗੀ ਤੇ ਉਹਨਾਂ ਨੂੰ ਫੀਡਬੈਕ ਵੀ ਐਨੋਨਮਾਈਜ਼ਡ ਮੈਨਰ ਦੇ ਵਿੱਚ ਹੀ ਦਿੱਤਾ ਜਾਊਗਾ, ਜਿਵੇਂ ਕਿ ਸੇਫ ਪੰਜਾਬ ਹੈਲਪਲਾਈਨ ਤੇ ਹੋ ਰਿਹਾ ਹੈਗਾ। ਆਰਗੇਨਾਈਜ਼ਡ ਕ੍ਰਾਈਮ ਨੂੰ ਇੱਕ ਸਾਇੰਟੀਫਿਕ ਤਰੀਕੇ ਨਾਲ ਹੈਂਡਲ ਕਰਨ ਲਈ ਸਾਡੇ ਦੋ ਸੌਫਟਵੇਅਰ ਅਸੀਂ ਆਪਰੇਸ਼ਨਲਾਈਜ਼ ਪੂਰੀ ਤਰ੍ਹਾਂ ਕਰਾਂਗੇ। ਇੱਕ ਤੇ ਜਿਹੜਾ ਪਾਇਸ ਦੋ ਹਜ਼ਾਰ ਉੱਨੀ ਦੇ ਵਿੱਚ ਲਾਂਚ ਹੋਇਆ ਸੀ, ਪੰਜਾਬ ਆਰਟੀਫੀਸ਼ੀਅਲ ਇੰਟੈਲੀਜੈਂਸ ਸਿਸਟਮ, ਉਸ ਦਾ ਪਾਇਸ ਦੋ ਪੁਆਇੰਟ ਜ਼ੀਰੋ ਦੇ ਵਿੱਚ ਵੌਇਸ ਐਨਾਲਿਸਿਸ ਜਿਹੜਾ ਹੈਗਾ ਉਹ ਇੰਟਰੋਡਿਊਸ ਕੀਤਾ ਜਾ ਚੁੱਕਿਆ ਹੈ, ਤੇ ਐਟ the time of ਜਦੋਂ ਵੀ ਕੋਈ ਇਨਮੇਟ ਜੇਲ੍ਹ ਦੇ ਵਿੱਚ ਐਂਟਰ ਕਰਦਾ ਹੈ ਤੇ ਉਸ ਦਾ ਅਸੀਂ ਵੌਇਸ ਸੈਂਪਲ ਲੈ ਰਹੇ ਹੈਗੇ। This is being extended to facial recognition. ਸੋ ਤਕਰੀਬਨ ਚਾਰ ਲੱਖ ਅ, ਜਿਹੜੇ ਡੇਟਾ ਡੇਟਾ ਪੁਆਇੰਟਸ ਹੈਗੇ ਪਾਇਸ ਦੇ ਵਿੱਚ, ਇਸ ਨੂੰ ਐਕਸਪੈਂਡ ਕਰਕੇ ਇੱਕ ਪ੍ਰਭਾਵੀ ਤਰੀਕੇ ਨਾਲ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਇਸ ਨੂੰ ਵਰਤਿਆ ਜਾਊਗਾ। ਇੱਕ ਮੇਨ ਟੀਚਾ ਹੈਗਾ ਕਿ ਇੱਕ ਸੌ ਬਾਰਾਂ ਦਾ ਰਿਸਪੌਂਸ ਟਾਈਮ ਇਸ ਵੇਲੇ ਬਾਰਾਂ ਤੋਂ ਤੇਰਾਂ ਮਿੰਟ ਹੈਗਾ ਪੰਜਾਬ ਦੇ ਵਿੱਚ। ਸੋ ਇਸ ਨੂੰ ਅਸੀਂ ਘਟਾ ਕੇ we want to bring it down to about seven to eight minutes, uh, which will be at par with the best in the country. The State government has also approved an allocation of ten crores for the reward policy under the N D P S Act. ਸੋ ਇਸ ਨੂੰ ਵੀ ਅਸੀਂ ਇਸ ਫਾਈਨੈਂਸ਼ੀਅਲ ਈਅਰ 'ਚ ਦਸ ਕਰੋੜ ਦਾ ਸਾਡਾ ਐਲੋਕੇਸ਼ਨ ਹੈਗਾ, ਸੋ ਉਹ ਰਿਵਾਰਡਸ ਵੀ ਡਿਸਬਰਸ ਕੀਤੇ ਜਾਣਗੇ ਤਾਂ ਕਿ ਸਾਡੀ ਫੋਰਸ ਜਿਹੜੀ ਹੈਗੀ ਇਨਸੈਂਟੀਵਾਈਜ਼ ਹੋ ਸਕੇ।